ਲਓ ਜੀ, ਆ ਵੀ ਮੰਜਾ ਰੈਡੀ ਹੋ ਗਿਆ। ਦੇਖੋ ਕਿੰਨਾ ਸੋਹਣਾ ਲੱਗ ਰਿਹਾ। ਕੱਪੜੇ ਚੜਾ ਕੇ ਅਲੱਗ ਹੀ ਲੁੱਕ ਹੋ ਜਾਂਦੀ ਹੈ ਮੰਜਿਆਂ ਦੀ। ਮੰਜੇ ਅਸੀਂ ਨਿਊ ਲਿੱਤੇ ਸੀ, ਇਸ ਕਰਕੇ ਅਸੀਂ ਸੋਚਿਆ ਚਲੋ ਇਹਨਾਂ ਉੱਤੇ ਮਤਲਬ ਕਿ ਕੱਪੜਾ ਚੜਾ ਦਈਏ, ਤੇ ਕੱਪੜਾ ਆਪਣਾ ਚੜ ਗਿਆ ਤੇ ਬਹੁਤ ਹੀ ਸੋਹਣਾ ਲੱਗਣ ਲੱਗ ਗਿਆ। ਜਿਵੇਂ ਮਤਲਬ ਬੱਚ ਜਵਾਕ ਛੋਟੇ ਨੇ, ਕੁਛ ਡੋਲ ਦਿੰਦੇ ਆ ਮੰਜਿਆਂ ਤੇ, ਤਾਂ ਇਸ ਤਰ੍ਹਾਂ ਵਧੀਆ ਲੱਗਦੇ ਨੇ। ਇੱਕ ਮੰਜਾ ਆਪਣਾ ਆਹ, ਇਹ ਦੂਜਾ ਮੰਜਾ, ਇਹ ਵੀ ਬਹੁਤ ਸੋਹਣਾ ਲੱਗ ਰਿਹਾ ਕੱਪੜਾ ਚੜਾ ਕੇ। ਪੂਰੇ ਪੂਰੇ ਕੱਪੜੇ ਆਪਾਂ ਚੜਾਤੇ ਇਹਨਾਂ ਉੱਤੇ ਤੇ ਸੋਹਣਾ ਲੱਗ ਰਿਹਾ ਹੈ। ਦੇਖੋ ਮੰਜਾ ਆਹ ਵਾਲਾ, ਚੌਥਾ ਆਹ ਵਾਲਾ ਮੰਜਾ। ਆਹ ਸਾਡਾ ਪੰਤਾਲਾ, ਇੱਥੇ ਅਸੀਂ ਪਾਈਪ ਲਗਾਉਣਾ। ਦੇਖੋ ਕਿੰਨਾ ਹਰਾ ਹਰਾ ਹੋ ਚੁੱਕਿਆ ਵਾ ਤੇ ਕੰਧ ਸਾਰੀ ਖਰਾਬ ਹੋ ਗਈ, ਤੇ ਇਹਨੂੰ ਆਪਾਂ ਕਵਰ ਕਰਨ ਲਈ ਹੁਣ ਇੱਥੇ ਥੋੜੀ ਜਿਹੀ ਬਜਰੀ ਪਾਈ ਹੈ ਡੈਡੀ ਨੇ, ਤੇ ਡੈਡੀ ਨੇ ਬਜਰੀ ਪਾਈ ਹੈ ਤਾਂ ਜੋ ਹੁਣ ਇੱਥੇ ਸੀਮਿੰਟ ਪਾਉਣਗੇ ਥੋੜਾ ਜਿਹਾ। ਆਹ ਦੇਖੋ, ਹੁਣ ਉੱਥੇ ਸੀਮਿੰਟ ਪਾਉਣਗੇ ਤੇ ਫਰਸ਼ ਬਣਾ ਦੇਣਗੇ ਥੋੜਾ ਜਿਹਾ, ਚਲੋ ਸੇਫਟੀ ਜਿਹੀ ਹੋ ਜੂਗੀ ਤਾਂ ਜੋ ਕੋਈ ਨੁਕਸਾਨ ਨਾ ਹੋਵੇ। ਬਸ ਇੱਦਾਂ ਕਰਕੇ ਥੋੜਾ ਜਿਹਾ ਸੀਮਿੰਟ ਪਾ ਦੇਣਗੇ ਉੱਪਰ, ਫਰਸ਼ ਜਿਹਾ ਬਣ ਜੂਗਾ ਤੇ ਸੋਹਣਾ ਲੱਗੂਗਾ। ਫਿਰ ਤੁਹਾਨੂੰ ਦਿਖਾਉਂਦੇ ਹਾਂ ਫਰਸ਼ ਅੱਗੇ। ਲਓ ਜੀ, ਇੱਦਾਂ ਕੱਚਾ ਕਰਤਾ, ਬਸ ਪਾਣੀ ਆਈ ਜਾਊਗਾ ਇਹਦਾ ਹੁਣ ਨੀਚੇ। ਜਦੋਂ ਮੀਂਹ ਆਉਣਾ ਉਦੋਂ ਪਾਣੀ ਆਈ ਜਾਇਆ ਕਰਨਾ ਵਾ। ਲਓ ਜੀ, ਆਪਾਂ ਪਾ ਲਏ ਪਿਆਜ਼। ਪਿਆਜ਼ ਨੂੰ ਆਪਾਂ ਲਾ ਹਿਲਾ ਰਹੇ ਹਾਂ ਹੌਲੀ ਹੌਲੀ, ਤੇ ਆਪਾਂ ਪਾਤਾ ਜੀਰਾ। ਮੰਮੀ ਨੇ ਜੀਰਾ ਬਾਅਦ ਚੋਂ ਪਾਇਆ, ਕਹਿੰਦੀ ਕਾਲਾ ਹੋ ਜਾਂਦਾ ਵਿੱਚ ਜੀਰਾ। ਤੇ ਜੀਰਾ ਵਿੱਚ ਹੁਣ ਹਿਲਾ ਰਹੇ ਹਾਂ ਆਪਾਂ। ਤੇ ਥੋੜਾ ਜਿਹਾ ਸੇਕ ਲੱਗਣ ਤੱਕ ਬਰਾਊਨ ਹੋ ਜਾਣ ਪਿਆਜ਼, ਕਰਦੇ ਆ ਵੇ। ਲਓ ਜੀ, ਅੱਜ ਆਪਾਂ ਬਣਾਉਣਾ ਘਈਆ ਲੌਕੀ ਦੀ ਸਬਜ਼ੀ। ਘਈਆ ਲੌਕੀ, ਲੌਕੀ ਬਹੁਤ ਸਵਾਦ ਬਣਦੀ ਹੈ ਤੇ ਇਹ ਆਪਣੇ ਹੀ ਲੱਗੇ ਹੋਏ ਆ ਘਰ ਦੇ ਵਿੱਚ, ਇੱਧਰ ਸਾਡੇ ਨਾਲ ਹੀ ਹੈ ਤਾਈ ਉਹਨਾਂ ਦੇ, ਤੇ ਬਹੁਤ ਵਧੀਆ ਬਣਦੇ ਨੇ। ਤੇ ਲਓ ਜੀ, ਕੱਟ ਲਿਆ ਆਪਾਂ ਤੇ ਹੁਣ ਇਹਨੂੰ ਲਗਾ ਇਹਦੀ ਸਬਜ਼ੀ ਬਣਾਉਣੀ ਆ ਆਪਾਂ। ਚਲੋ ਕਰਦੇ ਹਾਂ ਵੇਟ।
ਲਓ ਜੀ, ਆਪਾਂ ਸਾਰਾ ਮਟੀਰੀਅਲ ਇਹਦੇ ਵਿੱਚ ਪਾ ਲਿਆ। ਮਸਾਲਾ, ਮਿਰਚਾਂ, ਲਸਣ ਵਗੈਰਾ ਸਾਰਾ ਕੁਝ ਗ੍ਰਾਈਂਡ ਕਰ ਲਿਆ ਸੀ ਮੰਮੀ ਨੇ ਤੇ ਸਾਰਾ ਮਿਕਸ ਕਰ ਲਿਆ ਤੇ ਇਦਾਂ ਹੀ ਪਾਵਾਂਗੇ ਸਿੰਪਲ ਤਰੀਕੇ ਨਾਲ। ਲਓ ਜੀ, ਸਾਰਾ ਮਟੀਰੀਅਲ ਵਗੈਰਾ ਪਾ ਲਿਆ, ਹਲਦੀ ਵਗੈਰਾ ਜੋ ਵੀ ਹੈ। ਸਿੰਪਲ ਤਰੀਕੇ ਨਾਲ ਆਪਾਂ ਸਬਜ਼ੀ ਬਣਾਉਂਦੇ ਆ। ਪਿੰਡਾਂ ਵਿੱਚ ਸਿੰਪਲ ਤਰੀਕੇ ਨਾਲ ਹੀ ਸਬਜ਼ੀ ਬਣਾਉਂਦੇ ਨੇ ਤੇ ਜ਼ਿਆਦਾਤਰ ਮਸਾਲੇ ਖਾਣ ਨਾਲ ਤੁਹਾਨੂੰ ਪਤਾ ਹੀ ਆ, ਬਦਹਜ਼ਮੀ ਜਿਹੀ ਹੋ ਜਾਂਦੀ ਹੈ, ਹਜ਼ਮ ਵੀ ਨਹੀਂ ਆਉਂਦੀ ਫਿਰ। ਬਸ ਸਿੰਪਲ ਤਰੀਕੇ ਨਾਲ ਪਾਉਂਦੇ ਆ ਸਾਰਾ ਸਮਾਨ ਤੇ ਥੋੜ੍ਹਾ ਜਿਹਾ ਪਾਣੀ ਪਾਵਾਂਗੇ ਹੈ ਨਾ ਇਹਦੇ ਵਿੱਚ। ਤੇ ਲਓ ਜੀ, ਆਪਾਂ ਹੁਣ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾਵਾਂਗੇ ਕਿਉਂਕਿ ਨਾ ਮਸਾਲਾ ਜਿਹੜਾ ਨਾ ਥੋੜ੍ਹਾ ਜਿਹਾ ਨੀਚੇ ਜਿਹੇ ਲੱਗਣ ਲੱਗ ਗਿਆ। ਆਹ ਦੇਖੋ, ਆਪਾਂ ਪਾਣੀ ਪਾਵਾਂਗੇ ਇਹਦੇ ਵਿੱਚ ਥੋੜ੍ਹਾ ਜਿਹਾ। ਥੋੜ੍ਹਾ ਜਿਹਾ ਹਿੱਲ ਜੇ, ਥੋੜ੍ਹਾ ਪਾਣੀ ਪਾਵਾਂਗੇ। ਲਓ ਪਾਣੀ, ਲਓ ਜੀ, ਆਪਾਂ ਪਾਣੀ ਪਾਤਾ। ਲਓ, ਆਪਾਂ ਹੁਣ ਪਾਵਾਂਗੇ ਸਬਜ਼ੀ ਇਹਦੇ ਵਿੱਚ, ਲੌਕੀ ਦੀ ਸਬਜ਼ੀ। ਯੰਮੀ ਯੰਮੀ, ਬਹੁਤ ਟੇਸਟੀ ਬਣਦੀ ਆ। ਘਰ ਦਾ ਘੀਆ ਤਾਂ ਵੈਸੇ ਵੀ ਬਹੁਤ ਸਵਾਦ ਬਣਦਾ। ਚਲੋ, ਆਪਾਂ ਪਾਵਾਂਗੇ ਹੁਣ ਇਹਦੇ ਵਿੱਚ ਘਈਆ।